ਆਓ ਜੀ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈਗਾ ਆ ਬੰਦਿਆਂ ਨੂੰ ਹੋਣ ਵਾਲੀ ਪ੍ਰੋਬਲਮ ਯੂਰਿਕ ਐਸਿਡ ਤਾਂ ਗਾਊਟ। ਹੁਣ ਇਹ ਪ੍ਰੋਬਲਮ ਹੁੰਦੀ ਹੈ ਜਿਹੜੇ ਬੰਦੇ ਮੀਟ ਬਹੁਤ ਖਾਂਦੇ ਆ ਜਾਂ ਉਹਨਾਂ ਦੇ ਫੂਡ ਦੇ ਵਿੱਚ ਦੁੱਧ, ਦਹੀਂ, ਅੰਡਾ, ਮੀਟ, ਮੱਛੀ ਬਹੁਤ ਹੈਗਾ, ਕਿਉਂਕਿ ਸ਼ਰਾਬ ਦਾ ਤਾਂ ਖੈਰ ਪਤਾ ਹੀ ਹੈ ਕਿੰਨੇ ਨੁਕਸਾਨ ਹੈ ਬਾਡੀ ਨੂੰ ਵੀ, ਦਿਮਾਗ ਨੂੰ ਵੀ। ਜਿਹੜਾ ਆਹ ਸਾਰਾ ਹੈਗਾ ਜਾਨਵਰਾਂ ਤੋਂ ਬਣੀਆਂ ਚੀਜ਼ਾਂ, ਇਹ ਤੁਹਾਡੇ ਸਰੀਰ ਦੇ ਅੰਦਰ ਐਸਿਡਿਟੀ ਕਰਦੀਆਂ ਨੇ। So uric acid of course acid ਹੈਗਾ, ਜਿਹੜਾ ਗਾਊਟ ਹੈਗਾ ਉਹ ਵੀ ਇਨਫਲੇਮੇਸ਼ਨ ਹੈ ਬਾਡੀ ਦੇ ਵਿੱਚ। ਸੋ ਉਹਦੇ ਵਾਸਤੇ ਕਰਨਾ ਕੀ ਹੈ? ਇਲਾਜ ਬਹੁਤ ਸੌਖਾ ਹੈ। ਇੱਕ ਗਲਾਸ ਪਾਣੀ ਦਾ, ਨਾਲ ਚੱਕੋ ਜਿਹੜਾ ਬੇਕਿੰਗ ਸੋਡਾ, ਵੈਸੇ ਤਾਂ ਫ੍ਰਿਜ 'ਚ ਪਿਆ ਹੀ ਹੁੰਦਾ ਆਰਮ ਐਂਡ ਹੈਮਰ the baking soda, ਭਾਵੇਂ ਉਹੀ ਚੱਕ ਲਿਓ, ਜੇ ਨਵੀਂ ਡੱਬੀ ਖੋਲ੍ਹਣੀ ਨਵਾਂ ਖੋਲ੍ਹ ਲਿਓ, ਕਾਸਟਕੋ ਦੇ ਵਿੱਚ ਤੇ ਨਾਲ ਪੈਕ ਮਿਲਦਾ ਹੈਗਾ, ਉਹ ਚੱਕ ਲਿਆਇਓ। ਠੀਕ ਜੀ, ਇੱਕ ਟੀਸਪੂਨ ਉਹਦੇ ਵਿੱਚ ਡੱਬੇ ਚੋਂ ਕੱਢ ਕੇ ਗਲਾਸ ਦੇ ਵਿੱਚ ਪਾਓ, ਘੋਲੋ ਪਾਣੀ 'ਚ ਹੀ, ਚੱਕ ਦੋ ਫੱਟੇ, ਪੀ ਜਾਓ ਉਹਨੂੰ। ਠੀਕ ਜੀ, ਤੇ ਜਦੋਂ ਤੱਕ ਤੁਹਾਨੂੰ ਪ੍ਰੋਬਲਮ ਲੱਗਦੀ ਪਈ ਹੈ ਭਾਵੇਂ ਉਹਨੂੰ ਰੋਜ਼ ਪੀ ਲਓ, it's all good, ਤੁਹਾਡੀ ਬਾਡੀ ਦੇ ਵਿੱਚੋਂ ਐਸਿਡਿਟੀ ਦੂਰ ਕਰ ਦੂਗਾ। ਵੈਸੇ ਵੀ ਅਗਰ ਐਸਿਡਿਟੀ ਫੀਲ ਹੁੰਦੀ ਹੈ ਬਹੁਤ, ਇਹ ਵੀ ਕਰ ਸਕਦੇ ਹੋ, ਜਾਂ ਐਸਿਡਿਟੀ ਤੋਂ ਵੈਸੇ ਵੀ ਐਪਲ ਸਾਈਡਰ ਵਿਨੇਗਰ ਵੀ ਪੀ ਸਕਦੇ ਹੋ, ਪਰ ਬੇਕਿੰਗ ਸੋਡਾ ਬਹੁਤ ਛੇਤੀ ਛੇਤੀ ਤੁਹਾਨੂੰ ਕਰਦਾ ਹੈਗਾ, ਉਤੋਂ ਵਧੀਆ ਫੀਲ ਕਰਾਉਂਦਾ। ਤੇ ਰੋਜ਼ ਆਪਣਾ ਇੱਕ ਵਜੇ Eastern Standard Time, Canada time, Toronto time ਆਪਣਾ ਲਾਈਵ ਹੁੰਦਾ, ਉੱਥੇ ਵੀ ਆਇਆ ਕਰੋ ਜੀ। ਠੀਕ ਜੀ, ਤੇ ਅਗਲੀ ਰੀਲ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਸ਼ਿਲਾਜੀਤ ਜਦੋਂ ਖਾਣਾ ਹੈਗਾ ਤਾਂ ਉਹਦੇ ਨਾਲ ਕਿਹੜੀ ਕਿਹੜੀ ਚੀਜ਼ ਨਹੀਂ ਖਾਣੀ। ਠੀਕ ਹੈ ਜੀ, so stay tuned for the next reel. ਤੇ ਅੱਜ ਦੇ ਵਾਸਤੇ ਇੰਨਾ ਹੀ ਕਾਫੀ ਹੈ। ਆਲਰਾਈਟ ਜੀ, ਮਿਲਦੇ ਹਾਂ ਜਲਦੀ, ਬਾਏ।